ਕਮੇਟੀ ਅਜੇ ਬਣੀ ਗਈ, ਜੇ ਕਮੇਟੀ ਨਹੀਂ ਬਣੀ ਤਾਂ ਆਪਾਂ ਫਾਈਲ ਵੀ ਕਰ ਦਈਏ, ਉੱਥੇ ਹੀ ਲਟਕਿਆ ਰਹੂਗਾ। ਦੂਜਾ, 16 ਸਾਲ ਦਾ ਜਿਹੜਾ ਮੇਰਾ ਐਕਸਪੀਰੀਅੰਸ ਹੈਗਾ, ਬਹੁਤ ਸਾਰੇ ਪ੍ਰਾਈਵੇਟ ਮੈਂਬਰ ਬਿੱਲ ਮੈਂ ਤੇ ਮੇਰੇ ਕੁਲੀਗ ਜਿਹੜੇ ਮੇਰੇ ਨਾਲ ਰਹੇ ਨੇ, ਮੈਨੂੰ ਲੱਗਦਾ ਹੈ ਕਿ 20 ਸਾਲਾਂ 'ਚ ਜਿਹੜਾ ਇੱਕ ਰਾਜ ਸਭਾ ਦੇ ਮੈਂਬਰ 'ਚ ਉਹਨਾਂ ਨੇ ਸ਼ੁਰੂ ਕੀਤਾ ਸੀ, ਸੁਪ੍ਰਿਆ ਸੁਲੇ ਮੇਰੇ ਨਾਲ 2009 ਤੋਂ, ਉਹਨਾਂ ਦਾ ਇੱਕ ਦਰਜ ਨਹੀਂ ਤਾਂ ਆਉਣ ਹੀ ਨਹੀਂ ਦਿੰਦੇ। ਇਹ ਸਰਕਾਰ ਦੇ ਹੱਥ 'ਚ ਹੁੰਦਾ, ਉਹ ਕਿਹੜੇ ਆਣਾ ਚ ਦੇਣਾ ਚਾਹੁੰਦੇ ਨੇ ਤੇ ਜਿਹੜਾ ਨਹੀਂ ਦੇਣਾ ਚਾਹੁੰਦੇ। ਆਪਾਂ ਜਿੰਨਾ ਮਰਜ਼ੀ ਇਹ ਲੜਾਈ ਲੜੀ ਜਾਊਗੀ ਜ਼ਮੀਨ ਦੇ ਪੱਧਰ 'ਚ। ਪਾਰਲੀਮੈਂਟ 'ਚ ਅਸੀਂ ਸਿਰਫ ਇੱਕ ਕਲੈਕਟਿਵ ਇੱਕ ਪ੍ਰੈਸ਼ਰ ਪਾ ਸਕਦੇ, ਇਹ ਬਿੱਲ ਰਾਹੀਂ ਕੁਝ ਨਹੀਂ ਹੋਣਾ, ਸੱਚ ਗੱਲ ਆ ਹੈਗੀ ਇਹ ਜ਼ਮੀਨੀ ਪੱਧਰ 'ਚ। ਤੇ ਦੂਜਾ, ਜੇ ਕਮੇਟੀ ਅਜੇ ਬਣੀ ਨਹੀਂ ਹੈ ਤਾਂ ਇਹ ਐਨੀਵੇ ਵਿੰਟਰ ਸੈਸ਼ਨ ਦੇ ਟਾਈਮ ਤਾਈਂ, ਜਦੋਂ ਤਾਈਂ ਬਣੂਗੀ, ਸਾਡੇ ਕੋਲ ਉਹ ਟਾਈਮ ਹੈਗਾ, ਉਹ ਨਹੀਂ ਚੈੱਕ ਕਰਕੇ ਪਤਾ ਲੱਗ ਜਾਊਗਾ ਕਿ ਜਿਹੜੀ ਕਮੇਟੀ ਨੇ ਕਰਨਾ। ਸੋ ਫਾਰਮੂਲੇਟ ਆਪਾਂ ਕਰੀਏ ਕਿ ਜ਼ਮੀਨ 'ਚ ਕਿਵੇਂ ਲੜਾਂਗੇ ਤੇ ਉਹ ਜ਼ਮੀਨ ਦੀ ਆਵਾਜ਼ ਪਾਰਲੀਮੈਂਟ 'ਚ ਆਪਾਂ ਕਿਵੇਂ ਇਕੱਠੇ ਹੋ ਕੇ ਚੱਕਾਂਗੇ। ਇਹਦੇ ਵਾਸਤੇ ਹਾਂ, ਜਿਹੜਾ ਇੰਡੀਆ ਅਲਾਇੰਸ ਹੈ, ਸਭ ਤੋਂ ਵੱਡੇ ਨੰਬਰ ਇਹਨਾਂ ਦੇ ਕੋਲ ਨੇ, ਇਹਨਾਂ ਨੂੰ ਆਪਣੇ ਦੂਜੇ ਅਲਾਇੰਸ ਪਾਰਟਨਰਸ ਨੂੰ ਵੀ ਇਕੱਠਾ ਕਰਨਾ ਪਊਗਾ ਤਾਂ ਕਿ ਪਾਰਲੀਮੈਂਟ 'ਚ ਇੱਕ ਅੱਧੀ ਡਿਵਾਈਡ ਹੋਏ ਕਿ ਸਰਕਾਰ ਨਹੀਂ ਕਰੀ, ਬਾਕੀ ਸਾਰੇ ਕਰਨਾ ਚਾਹੁੰਦੇ, ਤੇ ਕਿਸਾਨ ਦੇ ਮੁੱਦੇ 'ਚ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ ਹੈਗਾ। ਸੋ ਪਹਿਲੇ ਤਾਂ ਇਹਦੀ ਲੌਬਿੰਗ ਕੀਤੀ ਜਾਏ, ਇਹ ਆਪਣੇ ਸਾਰੇ ਪਾਰਟਨਰਸ ਨੂੰ ਕਨਵਿੰਸ ਕਰਨ, ਬਾਕੀ ਜਿਹੜੇ ਵਿਚਕਾਰਲੇ ਖੜੇ ਨੇ, ਜਿਹੜਾ ਨਾ ਇਹਨਾਂ ਦੇ ਨਾਲ ਹੈ ਨਾ ਉਹਨਾਂ ਦੇ ਨਾਲ ਹੈ ਸਾਡੇ ਵਰਗੇ, ਉਹਨਾਂ ਨੂੰ ਮੈਂ ਵੀ ਜੋੜ ਸਕਦੀ ਹਾਂ। ਜੋੜ ਕੇ ਆਪਾਂ ਫਿਰ ਅਲਟੀਮੇਟਲੀ ਸਰਕਾਰ ਦੇ ਉੱਤੇ, ਉਹ ਕਿਸੇ ਪ੍ਰੈਸ਼ਰ ਥੱਲੇ ਆਉਣ ਨਹੀਂ ਲੱਗੇ। ਮੈਨੂੰ ਪੁੱਛੋ, ਜਿੰਨੀ ਲੜਾਈ ਮੈਂ ਲੜੀ ਆ, ਅੰਦਰ ਦੀ ਗੱਲ ਤਾਂ ਮੈਂ ਜਾਣਦੀ, ਉਹਨਾਂ ਨੇ ਕਿਸੇ ਹਾਲਤ 'ਚ ਨਹੀਂ ਮੰਨਣਾ। ਇਲੈਕਸ਼ਨ ਦੇ ਵੇਲੇ ਜਿਹੜਾ ਪ੍ਰੈਸ਼ਰ ਬਣ ਜੂਗਾ, ਉਠਾਇਆ ਕਿਉਂ? ਕਿਉਂਕਿ ਯੂਪੀ ਦੀ ਇਲੈਕਸ਼ਨ ਆ ਰਹੀ ਸੀ। ਬਸ ਇਹਨਾਂ ਇਲੈਕਸ਼ਨ ਦੇ ਟਾਈਮ ਜਿੰਨਾ ਪ੍ਰੈਸ਼ਰ ਆਪਾਂ ਪਾ ਲਾਂਗੇ, ਉਹਦੀ ਸਟ੍ਰੈਟਜੀ ਲੌਂਗ ਟਰਮ ਬਣਾਓ ਕਿ ਆਪਾਂ ਰਲ ਮਿਲ ਕੇ ਕੀ ਕਰ ਸਕਦੇ ਹਾਂ। ਗੱਲ ਸੱਚੀ ਮੁੱਦੇ ਦੀ ਗੱਲ ਤਾਂ ਹੈ। ਕਮੇਟੀ ਅਜੇ ਬਣੀ ਗਈ, ਜੇ ਕਮੇਟੀ ਨਹੀਂ ਬਣੀ ਤਾਂ ਆਪਾਂ ਫਾਈਲ ਵੀ ਕਰ ਦਈਏ, ਉੱਥੇ ਹੀ ਲਟਕਿਆ ਰਹੂਗਾ। ਦੂਜਾ, 16 ਸਾਲ ਦਾ ਜਿਹੜਾ ਮੇਰਾ ਐਕਸਪੀਰੀਅੰਸ ਹੈਗਾ, ਬਹੁਤ ਸਾਰੇ ਪ੍ਰਾਈਵੇਟ ਮੈਂਬਰ ਬਿੱਲ ਮੈਂ ਤੇ ਮੇਰੇ ਕੁਲੀਗ ਜਿਹੜੇ ਮੇਰੇ ਨਾਲ ਰਹੇ ਨੇ, ਮੈਨੂੰ ਲੱਗਦਾ ਹੈ ਕਿ 20 ਸਾਲਾਂ 'ਚ ਜਿਹੜਾ ਇੱਕ ਰਾਜ ਸਭਾ ਦੇ ਮੈਂਬਰ 'ਚ ਉਹਨਾਂ ਨੇ ਸ਼ੁਰੂ ਕੀਤਾ ਸੀ, ਸੁਪ੍ਰਿਆ ਸੁਲੇ ਮੇਰੇ ਨਾਲ 2009 ਤੋਂ, ਉਹਨਾਂ ਦਾ ਇੱਕ ਦਰਜ ਨਹੀਂ ਤਾਂ ਆਉਣ ਹੀ ਨਹੀਂ ਦਿੰਦੇ। ਇਹ ਸਰਕਾਰ ਦੇ ਹੱਥ 'ਚ ਹੁੰਦਾ, ਉਹ ਕਿਹੜੇ ਆਣਾ ਚ ਦੇਣਾ ਚਾਹੁੰਦੇ ਨੇ ਤੇ ਜਿਹੜਾ ਨਹੀਂ ਦੇਣਾ ਚਾਹੁੰਦੇ। ਆਪਾਂ ਜਿੰਨਾ ਮਰਜ਼ੀ ਇਹ ਲੜਾਈ ਲੜੀ ਜਾਊਗੀ ਜ਼ਮੀਨ ਦੇ ਪੱਧਰ 'ਚ। ਪਾਰਲੀਮੈਂਟ 'ਚ ਅਸੀਂ ਸਿਰਫ ਇੱਕ ਕਲੈਕਟਿਵ ਇੱਕ ਪ੍ਰੈਸ਼ਰ ਪਾ ਸਕਦੇ, ਇਹ ਬਿੱਲ ਰਾਹੀਂ ਕੁਝ ਨਹੀਂ ਹੋਣਾ, ਸੱਚ ਗੱਲ ਆ ਹੈਗੀ ਇਹ ਜ਼ਮੀਨੀ ਪੱਧਰ 'ਚ। ਤੇ ਦੂਜਾ, ਜੇ ਕਮੇਟੀ ਅਜੇ ਬਣੀ ਨਹੀਂ ਹੈ ਤਾਂ ਇਹ ਐਨੀਵੇ ਵਿੰਟਰ ਸੈਸ਼ਨ ਦੇ ਟਾਈਮ ਤਾਈਂ, ਜਦੋਂ ਤਾਈਂ ਬਣੂਗੀ, ਸਾਡੇ ਕੋਲ ਉਹ ਟਾਈਮ ਹੈਗਾ, ਉਹ ਨਹੀਂ ਚੈੱਕ ਕਰਕੇ ਪਤਾ ਲੱਗ ਜਾਊਗਾ ਕਿ ਜਿਹੜੀ ਕਮੇਟੀ ਨੇ ਕਰਨਾ। ਸੋ ਫਾਰਮੂਲੇਟ ਆਪਾਂ ਕਰੀਏ ਕਿ ਜ਼ਮੀਨ 'ਚ ਕਿਵੇਂ ਲੜਾਂਗੇ ਤੇ ਉਹ ਜ਼ਮੀਨ ਦੀ ਆਵਾਜ਼ ਪਾਰਲੀਮੈਂਟ 'ਚ ਆਪਾਂ ਕਿਵੇਂ ਇਕੱਠੇ ਹੋ ਕੇ ਚੱਕਾਂਗੇ। ਇਹਦੇ ਵਾਸਤੇ ਹਾਂ, ਜਿਹੜਾ ਇੰਡੀਆ ਅਲਾਇੰਸ ਹੈ, ਸਭ ਤੋਂ ਵੱਡੇ ਨੰਬਰ ਇਹਨਾਂ ਦੇ ਕੋਲ ਨੇ, ਇਹਨਾਂ ਨੂੰ ਆਪਣੇ ਦੂਜੇ ਅਲਾਇੰਸ ਪਾਰਟਨਰਸ ਨੂੰ ਵੀ ਇਕੱਠਾ ਕਰਨਾ ਪਊਗਾ ਤਾਂ ਕਿ ਪਾਰਲੀਮੈਂਟ 'ਚ ਇੱਕ ਅੱਧੀ ਡਿਵਾਈਡ ਹੋਏ ਕਿ ਸਰਕਾਰ ਨਹੀਂ ਕਰੀ, ਬਾਕੀ ਸਾਰੇ ਕਰਨਾ ਚਾਹੁੰਦੇ, ਤੇ ਕਿਸਾਨ ਦੇ ਮੁੱਦੇ 'ਚ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ ਹੈਗਾ। ਸੋ ਪਹਿਲੇ ਤਾਂ ਇਹਦੀ ਲੌਬਿੰਗ ਕੀਤੀ ਜਾਏ, ਇਹ ਆਪਣੇ ਸਾਰੇ ਪਾਰਟਨਰਸ ਨੂੰ ਕਨਵਿੰਸ ਕਰਨ, ਬਾਕੀ ਜਿਹੜੇ ਵਿਚਕਾਰਲੇ ਖੜੇ ਨੇ, ਜਿਹੜਾ ਨਾ ਇਹਨਾਂ ਦੇ ਨਾਲ ਹੈ ਨਾ ਉਹਨਾਂ ਦੇ ਨਾਲ ਹੈ ਸਾਡੇ ਵਰਗੇ, ਉਹਨਾਂ ਨੂੰ ਮੈਂ ਵੀ ਜੋੜ ਸਕਦੀ ਹਾਂ। ਜੋੜ ਕੇ ਆਪਾਂ ਫਿਰ ਅਲਟੀਮੇਟਲੀ ਸਰਕਾਰ ਦੇ ਉੱਤੇ ਉਹ ਕਿਸੇ ਪ੍ਰੈਸ਼ਰ ਥੱਲੇ ਆਉਣ ਨਹੀਂ ਲੱਗੇ। ਮੈਨੂੰ ਪੁੱਛੋ, ਜਿੰਨੀ ਲੜਾਈ ਮੈਂ ਲੜੀ ਆ, ਅੰਦਰ ਦੀ ਗੱਲ ਤਾਂ ਮੈਂ ਜਾਣਦੀ, ਉਹਨਾਂ ਨੇ ਕਿਸੇ ਹਾਲਤ 'ਚ ਨਹੀਂ ਮੰਨਣਾ। ਇਲੈਕਸ਼ਨ ਦੇ ਵੇਲੇ ਜਿਹੜਾ ਪ੍ਰੈਸ਼ਰ ਬਣ ਜੂਗਾ, ਉਠਾਇਆ ਕਿਉਂ? ਕਿਉਂਕਿ ਯੂਪੀ ਦੀ ਇਲੈਕਸ਼ਨ ਆ ਰਹੀ ਸੀ। ਬਸ ਇਹਨਾਂ ਇਲੈਕਸ਼ਨ ਦੇ ਟਾਈਮ ਜਿੰਨਾ ਪ੍ਰੈਸ਼ਰ ਆਪਾਂ ਪਾ ਲਾਂਗੇ, ਉਹਦੀ ਸਟ੍ਰੈਟਜੀ ਲੌਂਗ ਟਰਮ ਬਣਾਓ ਕਿ ਆਪਾਂ ਰਲ ਮਿਲ ਕੇ ਕੀ ਕਰ ਸਕਦੇ ਹਾਂ। ਗੱਲ ਸੱਚੀ ਮੁੱਦੇ ਦੀ ਗੱਲ ਤਾਂ ਹੈ।